ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਕਰਮਚਾਰੀਆਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਜੀ ਹਾਂ, ਜੇਕਰ ਤੁਸੀਂ ਵੀ ਬੱਸਾਂ ਤੇ ਸਫ਼ਰ ਕਰਨ ਦੀ ਸੋਚ ਰਹੇ ਹੋ ਤਾਂ ਪਹਿਲਾਂ ਇੱਕ ਵਾਰੀ ਇਹ ਵੀਡੀਓ ਤੇ ਖਬਰ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਅੱਜ ਤੁਹਾਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਨੇ ਚੱਕਾ ਜਾਮ ਕਰ ਦਿੱਤਾ ਹੈ। ਜਲੰਧਰ, ਪਟਿਆਲਾ, ਸੰਗਰੂਰ ਅਤੇ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿੱਥੇ ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਰਮਚਾਰੀ ਸੜਕਾਂ ਤੇ ਬੈਠੇ ਹੋਏ ਨੇ। ਉਧਰ ਹੀ ਦੂਜੇ ਪਾਸੇ ਦੇਰ ਰਾਤ ਯੂਨੀਅਨ ਦੇ ਨੇਤਾਵਾਂ ਦੀ ਗ੍ਰਿਫਤਾਰੀ ਹੋਈ ਹੈ, ਜਿਸ ਤੋਂ ਬਾਅਦ ਉਹ ਨਾਰਾਜ਼ ਨਜ਼ਰ ਆ ਰਹੇ ਨੇ। ਪੰਜਾਬ ਰੋਡ ਦੇ ਕਰਮਚਾਰੀ, ਰੋਡਵੇਜ਼ ਦੇ ਕਰਮਚਾਰੀਆਂ ਦੇ ਵੱਲੋਂ ਹੁਣ ਅਨਿਸ਼ਚਿਤ ਕਾਲ ਦੇ ਲਈ ਬੱਸਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਰੋਡ ਦੇ ਕਰਮਚਾਰੀਆਂ ਦੇ ਵੱਲੋਂ ਜਲੰਧਰ ਸਮੇਤ ਪੰਜਾਬ ਭਰ ਦੇ ਵਿੱਚ ਬੱਸ ਸਟੈਂਡ ਬੰਦ ਕਰਕੇ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਕਿਲੋਮੀਟਰ ਯੋਜਨਾ ਨੂੰ ਲੈ ਕੇ ਟੈਂਡਰ ਖੋਲ੍ਹਣ ਤੋਂ ਪਹਿਲਾਂ ਹੀ ਦੇਰ ਰਾਤ ਪੁਲਿਸ ਵੱਲੋਂ ਯੂਨੀਅਨ ਦੇ ਨੇਤਾਵਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ, ਜਿਸ ਤੋਂ ਬਾਅਦ ਨਾਰਾਜ਼ ਹੋ ਕੇ ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਨੇ ਬੱਸ ਸਟੈਂਡ ਬੰਦ ਕਰਨ ਦਾ ਐਲਾਨ ਕੀਤਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਤਸਵੀਰਾਂ, ਕਿਸ ਕਦਰ ਰੋਡਵੇਜ਼ ਦੇ ਕਰਮਚਾਰੀ ਸੜਕਾਂ ਤੇ ਬੈਠੇ ਹੋਏ ਨੇ। ਦੱਸ ਦਈਏ ਕਿ ਬੱਸ ਸਟੈਂਡ ਬੰਦ ਕੀਤਾ ਗਿਆ ਤਾਂ ਨੌਕਰੀ ਕਰਨ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਂ ਜੇਕਰ ਤੁਸੀਂ ਵੀ ਬੱਸਾਂ ਤੇ ਸਫ਼ਰ ਕਰਨ ਦੀ ਸੋਚ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਭਾਰੀ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਰੋਡਵੇਜ਼ ਦੇ ਕਰਮਚਾਰੀ ਸੜਕਾਂ ਤੇ ਉਤਰੇ ਹੋਏ ਨੇ, ਪ੍ਰਦਰਸ਼ਨ ਕਰ ਰਹੇ ਨੇ। ਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਮੈਂਬਰਾਂ ਤੇ ਪੁਲਿਸ ਦੇ ਵਿੱਚ ਇਸ ਸੰਬੰਧੀ ਪਟਿਆਲਾ ਤੋਂ ਜੋ ਤਸਵੀਰ ਆਈ ਹੈ, ਖਿੱਚ ਧੂਹ ਵੀ ਹੋਈ ਹੈ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਹਾਂਜੀ ਭੈਣ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪੰਜਾਬ roadways Punbus PRTC contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਅੱਜ ਤੁਸੀਂ ਜਾਮ ਲਾਇਆ, ਹੱਥ ਵਿੱਚ ਬੋਤਲਾਂ ਨੇ ਪੈਟਰੋਲ ਦੀਆਂ ਭਰੀਆਂ, ਕੀ ਕਾਰਨ ਹੈ?
ਜੀ ਬਿਲਕੁਲ, ਅੱਜ ਜੋ ਜਾਮ ਲਾਇਆ, ਸਾਡਾ ਜਾਮ ਲਾਉਣ ਦਾ ਕੋਈ ਮਕਸਦ ਨਹੀਂ ਸੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਸਰਕਾਰ ਆ ਰਹੀ ਹੈ, ਉਸ ਦਾ ਵਿਰੋਧ ਕਰਦੇ ਆਏ ਹਾਂ। ਸਮੇਂ-ਸਮੇਂ ਤੇ ਲਗਭਗ 7 ਤੋਂ 8 ਵਾਰੀ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਅਸੀਂ ਰੱਦ ਕਰਵਾਉਣ ਦੀ ਮੰਗ ਕਰਦੇ ਹਾਂ, ਪਰ ਉਹਨਾਂ ਨੂੰ ਰੱਦ ਕਰਨ ਦੀ ਬਜਾਏ ਉਹਨਾਂ ਦੇ ਜੋ ਟੈਂਡਰਾਂ ਦੀ ਡੇਟ ਐਕਸਟੈਂਡ ਕੀਤੀ ਜਾਂਦੀ ਆ। ਅੱਜ 28 ਤਰੀਕ ਆ, 28 ਤਰੀਕ ਨੂੰ ਪਨਬੱਸ ਦੇ ਟੈਂਡਰ ਖੋਲ੍ਹਣ ਦੀ ਮਿਤੀ ਸੀਗੀ। ਜਥੇਬੰਦੀ ਵੱਲੋਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਜੋ ਗੇਟ ਰੈਲੀਆਂ ਦਾ ਪ੍ਰੋਗਰਾਮ ਦਿੱਤਾ ਸੀ, ਕੋਈ ਸਰਵਿਸ ਬੰਦ ਕਰਨ ਦਾ ਪ੍ਰੋਗਰਾਮ ਨਹੀਂ ਸੀ। 2 ਵਜੇ ਜੇ ਟੈਂਡਰ ਖੁੱਲ੍ਹਦਾ, ਫਿਰ ਕੱਲੀ ਪਨਬੱਸ ਬੰਦ ਕਰਨ ਦੇ ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ, ਪੀਆਰਟੀਸੀ ਫਿਰ ਵੀ ਨਹੀਂ ਸੀ ਬੰਦ ਕਰਨੀ। ਪਰ ਮਜਬੂਰਨ ਸਾਨੂੰ ਅੱਜ ਜੇ ਤੁਸੀਂ ਦੇਖ ਰਹੇ ਹੋ, ਪੂਰੇ ਸ਼ਹਿਰ ਬੰਦ ਕੀਤੇ ਗਏ ਨੇ, ਪੂਰੇ ਬੱਸ ਸਟੈਂਡ ਬੰਦ ਕੀਤੇ ਗਏ ਨੇ। ਇਹ ਤਾਂ ਕਰਨੇ ਪਏ ਨੇ ਕਿਉਂਕਿ ਸਾਡੀ ਜਥੇਬੰਦੀ ਦੇ ਆਗੂ ਸਾਹਿਬਾਨਾਂ ਨੂੰ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਆ, ਜਿੰਨੇ ਵੀ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਚੱਕ ਕੇ ਨਜ਼ਰਬੰਦ ਕੀਤਾ ਗਿਆ। ਤਾਂ ਕਰਕੇ ਅੱਜ ਪੂਰੇ ਸ਼ਹਿਰ, ਪੂਰੇ ਬੱਸ ਸਟੈਂਡ, ਪੂਰੀ ਸਰਵਿਸ ਬੰਦ ਕੀਤੀ ਗਈ ਆ।
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਆਗੂ ਸਾਹਿਬਾਨਾਂ ਨੂੰ, ਜਿਨ੍ਹਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਰਿਲੀਫ ਕੀਤਾ ਜਾਵੇ ਤੇ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਅਸੀਂ ਇਹ ਮੰਗਾਂ ਨੂੰ ਲੈ ਕੇ ਅੱਜ ਬੰਦ ਕੀਤਾ। ਅੱਜ ਦਾ ਜੋ ਬੰਦ ਦਾ ਪ੍ਰੋਗਰਾਮ ਆ, ਉਹ ਬਿਲਕੁਲ ਜਥੇਬੰਦੀ ਦਾ ਨਹੀਂ ਸੀ। ਅੱਜ ਜੋ ਸਾਡੇ ਯਾਤਰੀ, ਸਾਡੇ ਕਹਿ ਦਈਏ ਵੀ ਲੋਕ, ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਾਈ ਅੱਜ ਸਫ਼ਰ ਕਰਨ ਲਈ ਖੱਜਲ ਖੁਆਰ ਹੋ ਰਹੇ ਨੇ। ਇਹ ਸਿਰਫ ਭਗਵੰਤ ਮਾਨ ਦੀ ਸਰਕਾਰ ਦੀ ਨਲਾਇਕੀ ਆ ਜਾਂ ਪੁਲਿਸ ਪ੍ਰਸ਼ਾਸਨ ਦੀ ਜਾਂ ਸਾਡੀ ਪੀਆਰਟੀਸੀ ਜਾਂ ਪਨਬੱਸ ਮੈਨੇਜਮੈਂਟ ਦੀ ਨਲਾਇਕੀ ਆ।
ਪ੍ਰਧਾਨ ਜੀ, ਅੱਜ ਤੁਹਾਡੇ ਨਾਲ ਕਿਸੇ ਨੇ ਪੁਲਿਸ ਨੇ ਵੀ ਹੱਥਾਪਾਈ ਕੀਤੀ ਹੈ ਕਿ ਜਾਮ ਨਾ ਲਗਾਓ?
ਇੱਥੇ ਹੱਥੋਂ ਪਾਈ, ਪੁਲਿਸ ਹੱਥੋਂ ਪਾਈ ਤਾਂ ਨਹੀਂ ਹੋਈ, ਪਰ ਜਿਹੜੇ ਸਾਡੇ ਦੋ ਚਾਰ ਬੰਦੇ ਉਹਨਾਂ ਨੇ ਜਿਨ੍ਹਾਂ ਨੇ ਪਹਿਲਾਂ ਲਿਆ ਕੇ ਗੱਡੀਆਂ ਰੋਕਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਸਾਡੇ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਘਰਾਂ 'ਚੋਂ ਸੁੱਤੇ ਪਿਆਂ ਨੂੰ ਚੱਕਿਆ ਗਿਆ। ਪਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ, ਜੇ ਸਾਡਾ ਕੋਈ ਹੱਥੋਂ ਪਾਈ ਦੀ ਗੱਲ ਆਉਂਦੀ ਆ, ਸਾਡੇ ਸਾਰੇ ਇਕੱਲੇ ਇਕੱਲੇ ਦੇ ਹੱਥ ਵਿੱਚ ਪੈਟਰੋਲ ਦੀਆਂ ਬੋਤਲਾਂ ਨੇ। ਅਸੀਂ ਖੁਦ ਨੂੰ ਅੱਗ ਲਾ ਕੇ ਲਾਈਟਰਾਂ ਦੇ ਨਾਲ ਅਸੀਂ ਜੱਫੀ ਪਾ ਕੇ ਆਪ ਵੀ ਮਰਾਂਗੇ, ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਨਾਲ ਮਾਰਾਂਗੇ।
ਮੰਗ ਕੀ ਆਪਣੀ?
ਅਸੀਂ ਮੰਗ ਕਰਦੇ ਹਾਂ ਕਿ ਕਿਲੋਮੀਟਰ ਗੱਡੀਆਂ ਦੇ ਟੈਂਡਰ ਪੀਆਰਟੀਸੀ ਤੇ ਪਨਬੱਸ ਦੇ ਦੋਨਾਂ ਦੇ ਅਦਾਰਿਆਂ ਦੇ ਵਿੱਚ ਮੁਕੰਮਲ ਤੌਰ ਤੇ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ। 4 ਸਾਲ ਹੋ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਆਈ ਨੂੰ, ਇੱਕ ਵੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਉਹਨਾਂ ਨੇ ਨਹੀਂ ਪਾਈ। ਸੋ ਇਹ ਸਾਡੀ ਅੱਜ ਮੇਨ ਮੰਗ ਆ।
ਭਾਜੀ, ਸਰਕਾਰ ਬਹੁਤ ਪਹਿਲੇ ਸਮੇਂ ਤੋਂ ਕਿਲੋਮੀਟਰ ਸਕੀਮ ਦਾ ਟੈਂਡਰ ਖੋਹ ਰਹੀ ਹੈ, ਵਾਰ-ਵਾਰ ਇਹਨੂੰ ਪੋਸਟਪੋਨ ਕਰ ਰਹੀ ਹੈ। ਠੀਕ ਹੈ ਜੀ। ਜਦੋਂ ਹਰ ਵਾਰ ਪ੍ਰੋਗਰਾਮ ਪੋਸਟਪੋਨ ਹੁੰਦਾ ਤੇ ਸਾਡਾ ਪ੍ਰੋਗਰਾਮ ਵੀ ਨਾਲ ਪੋਸਟਪੋਨ ਕਰ ਦਿੱਤਾ ਜਾਂਦਾ। ਠੀਕ ਹੈ ਜੀ। ਹੁਣ ਸਰਕਾਰ ਨੇ ਆਪਣੀਆਂ ਰੈਲੀਆਂ ਲੰਘਾਉਣੀਆਂ ਸੀ, ਜਿਵੇਂ ਕਿ ਅਨੰਦਪੁਰ ਸਾਹਿਬ 350 ਸਾਲਾ ਮਨਾਇਆ ਗਿਆ, ਕੱਲ੍ਹ ਡੇਰਾ ਬਾਬਾ ਨਾਨਕ ਪ੍ਰੋਗਰਾਮ ਕੀਤਾ ਗਿਆ, ਉਦੋਂ ਤੱਕ ਸਰਕਾਰ ਸਾਰਾ ਕੁਝ ਪੋਸਟਪੋਨ ਕਰਦੀ ਰਹੀ ਹੈ। ਠੀਕ ਹੈ ਜੀ। ਹੁਣ ਆਪਣੇ ਪ੍ਰੋਗਰਾਮ ਸਰਕਾਰ ਨੇ ਲੰਘਾ ਲਏ ਆ ਤੇ ਅੱਜ ਅਸੀਂ ਹੱਲੇ ਬੰਦ ਕਰਨ ਦੀ ਕਾਲ ਨਹੀਂ ਦਿੱਤੀ ਸੀ। ਅਸੀਂ ਇਹ ਕਿਹਾ ਸੀ ਵੀ ਜੇ ਟੈਂਡਰ ਖੁੱਲੂਗਾ ਤੇ ਦੁਪਹਿਰੇ 1 ਵਜੇ ਤੋਂ ਬਾਅਦ ਬੰਦ ਕੀਤਾ ਜਾਏਗਾ। ਬੰਦ ਕਰਨ ਦਾ ਕਿਸੇ ਨੂੰ ਨਹੀਂ ਦੱਸਿਆ ਗਿਆ ਸੀਗਾ। ਬਟ ਸਵੇਰੇ ਸਵੇਰੇ ਸਰਕਾਰ ਨੇ ਇੰਨੀ ਸਖਤੀ ਦਿਖਾਈ ਆ। ਸਾਡੇ ਜਿਹੜੇ ਮੇਨ ਪ੍ਰਧਾਨ ਸੈਂਟਰ ਬਾਡੀ ਦੇ ਸ਼ਮਸ਼ੇਰ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ, ਇਹਨਾਂ ਨੂੰ ਸਾਰਿਆਂ ਦੇ ਘਰਾਂ 'ਚ ਸਵੇਰੇ 4 ਵਜੇ ਪੁਲਿਸ ਪਹੁੰਚੀ ਆ ਰੇਡ ਕਰਨ। ਹੁਣ ਜਿਹੜੇ ਪ੍ਰਧਾਨ ਮੰਨ ਲਓ ਸਾਡੇ ਬਾਹਰ ਆ, ਠੀਕ ਆ, ਉਹਨਾਂ ਦੇ ਵਾਈਫ ਘਰੇ ਆ, ਪਰਿਵਾਰ ਘਰੇ ਆ, ਇਹ ਕਿੱਥੋਂ ਦਾ ਹੁਕਮ ਆ ਵੀ ਅਸੀਂ ਉਹਨਾਂ ਦੇ ਘਰੇ ਜਾ ਕੇ ਰੇਡ ਕਰੀਏ? ਇਸ ਲਈ ਸੈਂਟਰ ਬਾਡੀ ਦੇ ਕਹਿਣ ਤੇ ਪੂਰੇ ਪੰਜਾਬ ਦੀ ਸਰਵਿਸ ਬੰਦ ਆ। ਜਿੱਥੇ ਜਿੱਥੇ ਸਾਡੀਆਂ ਬੱਸਾਂ ਖੜੀਆਂ, ਉੱਥੇ ਖੜੀਆਂ ਰਹਿਣਗੀਆਂ। ਬੱਸ ਸਟੈਂਡ ਬੰਦ ਆ, ਟੋਟਲ ਮੁਕੰਮਲ ਸਰਵਿਸ ਬੰਦ ਕੀਤੀ ਗਈ ਆ। ਸੈਂਟਰ ਬਾਡੀ ਦਾ ਅਗਲਾ ਹੁਕਮ ਆਊਗਾ ਤੇ ਉਹਨਾਂ ਤੇ ਅਸੀਂ ਵੇਟ ਕਰਕੇ ਫਿਰ ਖੋਲਾਂਗੇ।
ਤੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਜਾਂ ਡਿਟੇਨ ਕੀਤੇ ਗਏ ਨੇ, ਉਹ ਕਿੱਥੋਂ ਕਿੱਥੋਂ ਕੀਤੇ ਗਏ ਨੇ?
ਉਹਨਾਂ ਦੇ ਨਹੀਂ, ਜਲੰਧਰ ਤੋਂ ਨਹੀਂ।
ਜਲੰਧਰ ਤੋਂ ਵੀ ਕੋਈ ਹੈਗਾ ਡਿਟੇਨ?
ਜਿਵੇਂ ਸਾਡੇ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ, ਸਾਡੇ ਡਿਪੂ ਦੇ ਜਿਹੜੇ ਸੈਂਟਰ ਬਾਡੀ ਦੇ ਆ, ਉਹ ਅੰਮ੍ਰਿਤਸਰ ਤੋਂ ਉਹਨਾਂ ਦੇ ਘਰੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਸ਼ਮਸ਼ੇਰ ਸਿੰਘ ਢਿੱਲੋਂ ਲੁਧਿਆਣੇ ਡਿਪੂ ਤੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਹੋਰ 15-16 ਬੰਦੇ ਜਿਹੜੇ ਹੋਰ ਡਿਪੂਆਂ ਦੇ ਪ੍ਰਧਾਨ ਅਰੈਸਟ ਕੀਤੇ ਗਏ ਸਵੇਰੇ ਸਵੇਰੇ।
ਤਾਂ ਹੁਣ ਤੱਕ ਸਰਕਾਰ ਕਿਤੇ ਨਾ ਕਿਤੇ ਆਸ਼ਵਾਸਨ ਦਿੰਦੀ ਸੀ, ਪੋਸਟਪੋਨ ਕਰ ਦਿੰਦੀ ਸੀ, ਤਾਂ ਅਗਲੀ ਹੁਣ
ਉਹ ਪੋਸਟਪੋਨ ਕਰਦੇ ਸੀ ਵੀ ਸਾਡਾ ਪ੍ਰੋਗਰਾਮ ਨਾ ਖੜਾ ਹੋਵੇ। ਆਪਣੇ ਲੰਘਾ ਲਏ ਉਹਨਾਂ ਨੇ, 350 ਸਾਲਾਂ ਦੇ ਗੱਡੀਆਂ ਮੰਗੀਆਂ, ਸਾਰੀਆਂ ਗੱਡੀਆਂ ਗਈਆਂ। ਸਾਡੇ ਸਾਰੇ ਬੰਦੇ ਚਾਰ ਚਾਰ ਦਿਨ ਉੱਥੇ ਰਹੇ ਆ, ਹੱਲੇ ਵੀ ਮਿਨੀਆਂ ਉੱਥੇ ਚੱਲ ਰਹੀਆਂ, ਬੰਦੇ ਡਿਊਟੀ ਕਰ ਰਹੇ ਆ। ਤੇ ਹੁਣ ਕੱਲ੍ਹ ਡੇਰਾ ਬਾਬਾ ਨਾਨਕ ਪ੍ਰੋਗਰਾਮ ਲੰਘਿਆ ਆ, ਉਹ ਵੀ ਸਭ ਬੰਦੀਆਂ ਗੱਡੀਆਂ ਜਾ ਕੇ ਆਈਆਂ ਆ। ਹੁਣ ਆਪਣੇ ਪ੍ਰੋਗਰਾਮ ਲੰਘਾ ਲਏ। ਅੱਜ ਜੇ ਟੈਂਡਰ ਖੋਲ੍ਹਦੇ ਸੀ ਤਾਂ ਫੇਰ ਬੰਦ ਕਰਨਾ ਸੀ 1 ਵਜੇ, ਅਸੀਂ ਥੋੜੀ ਪਹਿਲਾਂ ਬੰਦ ਕਰਨਾ ਸੀ।
ਤਾਂ ਹੁਣ ਅਗਲੀ ਰਣਨੀਤੀ ਕੀ ਹੈ?
ਅਗਲੀ ਭਾਜੀ, ਹੁਣ ਜਿਵੇਂ ਤੁਹਾਡੇ ਸਭ ਦੱਸਿਆ ਤੁਹਾਨੂੰ ਕਿ ਸੈਂਟਰ ਬਾਡੀ ਸਾਡੇ ਜਿੰਨੇ ਮੋਹਤਬਾਰ ਬੰਦੇ ਆ, ਉਹਨਾਂ ਦੇ ਘਰਾਂ 'ਚ ਅਰੈਸਟ ਕੀਤਾ ਗਿਆ ਉਹਨਾਂ ਨੂੰ। ਹੁਣ ਉਹ ਸੈਂਟਰ ਬਾਡੀ ਅੱਗੇ ਜੋ ਕਾਲ ਦਊਗੀ, ਉਨੇ ਚਿਰ ਤੱਕ ਹਲੇ ਮੁਕੰਮਲ ਬੰਦ ਆ, ਬੱਸ ਸਟੈਂਡ ਵੀ ਬੰਦ ਰਹਿਣਗੇ ਤੇ ਸਾਡੀ ਟੋਟਲੀ ਜਿੱਥੇ ਜਿੱਥੇ ਗੱਡੀ ਖੜੀ ਉੱਥੇ ਖੜੀ ਰਹੂਗੀ, ਮੁਕੰਮਲ ਸਰਵਿਸ ਬੰਦ ਰਹੂਗੀ।